ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਯਾ ਅੱਜ Bhai Ranjit Singh dhadrian wale, ਉਹਨਾਂ ਨੇ ਆਪਣਾ ਮੌਕਫ ਖੋਲ ਕੇ ਸਾਹਮਣੇ ਰੱਖਿਆ। ਉਹ ਕਹਿੰਦੇ ਨੇ ਜਿੱਥੋਂ ਮਰਜ਼ੀ ਟੈਸਟ ਕਰਾ ਲਓ, ਜੋ ਮਰਜ਼ੀ ਕਰਵਾ ਲਓ, ਅਗਰ ਮੈਂ ਅਗਰ ਮੈਂ ਦੋਸ਼ੀ ਜਾਂ ਝੂਠਾ ਨਿਕਲਣਾ ਤੇ ਮੈਨੂੰ
ਦੋਸ਼ੀ ਨਿਕਲਣਾ, ਉਸੇ ਮੌਕੇ ਤੇ ਚੌਂਕ 'ਚ ਖਿਲਾਰ ਕੇ ਗੋਲੀ ਸਾਰੇ ਮੀਡੀਆ ਦੇ ਸਾਹਮਣੇ।
ਮਾਰ ਦਿਓ
ਇਸ ਤੋਂ ਜ਼ਿਆਦਾ ਬਿਹਤਰ ਤਰੀਕੇ ਨਾਲ ਕੋਈ ਬੰਦਾ ਆਪਣੀ ਸੱਚਾਈ ਜਾਂ ਆਪਣੇ ਆਪ ਨੂੰ ਸਾਬਤ ਨਹੀਂ ਕਰ ਸਕਦਾ। ਤੇ ਇਹ ਵੀਡੀਓ ਦੇ ਵਿੱਚ ਉਹ ਇਹ ਸਾਰੀ ਤਕਰੀਰ ਦੇ ਵਿੱਚ ਉਹ ਇਹੀ ਚੀਜ਼ ਬਿਆਨ ਕਰ ਰਹੇ ਨੇ ਤੇ ਆਪਾਂ ਹੁਣ ਵੀਡੀਓ ਦੇਖਦੇ ਹਾਂ।
ਮਾਫੀ ਮੰਗਣਾ ਭੈਣਾਂ ਤੋਂ, ਆ ਸ਼ਬਦ ਮੈਨੂੰ ਕਹਿਣੇ ਪੈ ਰਹੇ ਨੇ, ਮਾਫੀ ਮੰਗਣਾ, ਪਰ ਮੈਨੂੰ ਕਲੀਅਰ ਕਰਨਾ ਪੈਣਾ, ਸਪਸ਼ਟੀਕਰਨ ਦੇਣਾ ਪੈਣਾ, ਮੈਂ ਕਰਾਂ ਕੀ। ਉਹ ਮੀਡੀਏ ਵਾਲੇ ਨਾਲ ਮੈਂ ਗੱਲ ਕੀਤੀ, ਮੈਨੂੰ ਕਹਿੰਦਾ ਤੁਹਾਡੇ ਜੀਵਨ ਤੇ ਉਂਗਲ ਕਰਦਾ ਹੈ। ਮੈਨੂੰ ਹੋਰ ਪੱਤਰਕਾਰਾਂ ਦੇ ਫੋਨ ਆਏ ਤੇ ਸ਼ਬਦ ਵੇਖੋ ਕੀ ਵਰਤੇ। ਪੱਤਰਕਾਰ ਕਹਿੰਦੇ ਨੇ ਤੁਹਾਡੇ ਤੇ ਚੋਲੇ ਦੀਆਂ ਉਹਨੇ ਲੀਰਾਂ ਲੀਰਾਂ ਕਰ ਦਿੱਤੀਆਂ ਨੇ, ਤੁਹਾਡਾ ਸਭ ਪਤਾ ਲੱਗ ਗਿਆ ਤੁਸੀਂ ਕਿੰਨੇ ਪਾਣੀ 'ਚ। ਉਹਨਾਂ ਦੇ ਸ਼ਬਦ ਮੈਨੂੰ ਬੋਲੇ, ਸਭ ਪਤਾ ਲੱਗ ਗਿਆ ਤੁਸੀਂ ਏਡੀਆਂ ਏਡੀਆਂ ਗੱਲਾਂ ਕਰਦੇ ਹੋ, ਆ ਤੁਹਾਡਾ ਪਤਾ ਲੱਗ ਗਿਆ। ਮੈਂ ਕਿਹਾ ਭਰਾਵਾ ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ, ਇਹ ਮੈਂ ਇੱਕ ਵਾਰੀ ਅੱਜ ਤੋਂ 10 ਸਾਲ ਪਹਿਲਾਂ ਸਟੇਜ ਤੇ ਸੰਗਰਾਂਦ ਗੱਲ ਕਹੀ ਹੈ, ਪਰ ਅੱਜ ਮੈਂ ਕਹਿੰਦਾ ਤੇਰੇ ਸਾਹਮਣੇ ਐਦਾਂ ਦੀਆਂ ਗੱਲਾਂ ਆਪੇ ਹੀ ਸਟੇਜ ਤੇ ਬਹਿ ਕੇ ਬੋਲੀ ਜਾਓ ਤੇ ਚੰਗਾ ਨਹੀਂ ਲੱਗਦਾ, ਪਰ ਪੁੱਛਤੇ ਹੋ ਤਾਂ ਸੁਣੋ। ਮੈਂ ਕਿਹਾ ਕਰੈਕਟਰ ਦੀ ਗੱਲ ਕਰਨਾ ਹੈ ਨਾ, ਸਾਰਾ ਮੀਡੀਆ ਇਕੱਠਾ ਹੋ ਜਾਓ, ਕੈਨੇਡਾ ਦਾ, ਅਮਰੀਕਾ ਦਾ, ਸਾਰੇ ਚੈਨਲ ਇਕੱਠੇ ਹੋ ਜਾਓ, ਕੈਮਰੇ ਫਿੱਟ ਕਰ ਲਓ। ਡਾਕਟਰੀ ਮੈਂ ਪਤਾ ਕਰਵਾਇਆ ਹੈ, 3-4 ਤਰ੍ਹਾਂ ਦੇ ਟੈਸਟ ਆਉਂਦੇ ਨੇ, 3-4 ਤਰ੍ਹਾਂ ਦੇ ਬੰਦੇ ਦੇ ਟੈਸਟ ਹੋ ਸਕਦੇ ਨੇ, ਬੀਬੀਆਂ ਦੇ ਟੈਸਟ ਹੁੰਦੇ ਨੇ, ਬੰਦਿਆਂ ਦੇ ਟੈਸਟ ਹੁੰਦੇ ਨੇ। ਮੈਂ ਉੱਥੇ ਉਹਨੂੰ ਇਹ ਗੱਲ ਕਹੀ ਹੈ ਕਿ ਮੈਂ 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ, 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ ਹੈ। ਮੀਡੀਏ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਡਾਕਟਰਾਂ ਦੇ ਟੈਸਟਾਂ ਚੋਂ ਲੰਘਾਵਾਂਗਾ, ਜਿਹੜੀ ਮਰਜ਼ੀ ਮਸ਼ੀਨ ਚੋਂ ਮੈਨੂੰ ਲੰਘਾ ਲਿਓ। ਅੱਜ ਰਾਤ ਨੂੰ ਕਹੋਗੇ ਮੈਂ ਟਿਕਟ ਲੈ ਕੇ ਆਵਾਂਗਾ ਕੈਨੇਡਾ, ਅੱਜ ਰਾਤ ਨੂੰ ਕਹੋ ਮੈਂ ਅਮਰੀਕਾ ਪਹੁੰਚ ਜਾਵਾਂਗਾ ਤੁਹਾਡੇ ਕੋਲ, ਜਿੱਥੇ ਇਕੱਠੇ ਹੋਣਾ ਹੈ ਤੁਸੀਂ ਇਕੱਠੇ ਹੋ ਜਾਓ, ਮੈਂ ਤੁਹਾਡੇ ਤੋਂ ਭੱਜਦਾ ਨਹੀਂ। ਤੇ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਲੰਘਾ ਲਓ, ਜੇ ਮੈਂ ਵਿਹੰਗਮ ਨਾ ਹੋਇਆ, ਇਹ ਤੇ ਮਸ਼ੀਨਾਂ ਬੋਲਣਗੀਆਂ, ਇਹ ਤੇ ਡਾਕਟਰ ਬੋਲਣਗੇ। ਜੇ ਮੇਰਾ ਜਤ ਸਤ ਕਾਇਮ ਨਾ ਹੋਇਆ, ਮੇਰੇ ਜੀਵਨ ਵਿੱਚ ਕਰੈਕਟਰ ਵਿੱਚ ਕਮੀ ਹੋਈ, ਇਹ ਮੇਰਾ ਸਰੀਰ ਦੱਸੇਗਾ, ਕੋਈ ਮਸ਼ੀਨ ਦੱਸ ਦੇਗੀ। ਤੇ ਮੈਂ ਇਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ, ਉੱਥੇ ਹੀ ਖੜਾ ਕੇ ਗੋਲੀ ਮਾਰ ਦਿਓ, ਮੈਨੂੰ ਮੁੜਨ ਨਾ ਦਿਓ ਵਾਪਸ, ਉੱਥੇ ਹੀ ਕਿਸੇ ਝੀਲ ਝੂਲ 'ਚ ਸੁੱਟ ਦਿਓ।
ਉੱਥੇ ਹੀ ਜੇ ਮੈਂ ਆਪਣੇ ਜੀਵਨ ਵਿੱਚ ਮਾੜੀ ਜਿਹੀ ਵੀ ਭੁੱਲ ਕੀਤੀ ਹੋਵੇ, ਅੱਜ ਤੱਕ ਤੁਸੀਂ ਇੰਨੀ ਸੰਗਤ ਇੱਥੇ ਆਉਂਦੇ ਹੋ, ਇੱਥੇ ਆਉਂਦੇ ਹੋ, ਮੈਨੂੰ ਕੋਈ ਬੰਦਾ ਬਾਂਹ ਖੜੀ ਕਰਕੇ ਦੱਸੇ ਮੈਂ ਕਦੇ ਕਦੇ ਕਿਸੇ ਕੱਲੀ ਬੀਬੀ ਨੂੰ ਮਿਲਿਆ? ਮੈਂ ਆਪਣੀ ਮਾਂ ਨੂੰ ਮਿਲਣਾ ਤੇ ਮੈਂ ਕਹਿੰਦਾ ਕਿ ਮੇਰੇ ਪਿਓ ਨੂੰ ਨਾਲ ਲੈ ਕੇ ਆਈਂ, ਮੈਂ ਕੱਲੀ ਨੂੰ ਨਹੀਂ ਮਿਲਣਾ। ਮਾਂ ਨੂੰ ਨਹੀਂ ਮਿਲਿਆ ਕੱਲਾ ਕਦੇ। ਗੱਡੀ ਵਿੱਚ ਕੋਈ ਬੀਬੀ ਸਬੂਤ ਕਰੇ ਅੱਜ ਤੱਕ ਮੇਰੀ ਗੱਡੀ 'ਚ ਕੋਈ ਬੀਬੀ ਬੈਠੀ ਹੋਵੇ, ਕੱਲਾ ਕਦੇ ਕਿਸੇ ਬੀਬੀ ਨੂੰ ਮਿਲਿਆ ਹੋਵਾਂ? ਕਦੇ ਸਬੂਤ ਕਰਾਓ ਕਿਸੇ ਬੀਬੀ ਨੇ ਮੈਨੂੰ ਪ੍ਰਸ਼ਾਦਾ ਛਕਾਇਆ ਹੋਵੇ। 13 ਸਾਲਾਂ 'ਚ ਰੋਟੀ ਨਹੀਂ ਖਾਧੀ ਕਿਸੇ ਬੀਬੀ ਦੇ ਹੱਥੋਂ। ਇਹ ਨਹੀਂ ਕਿ ਨਫ਼ਰਤ ਕਰਦਾ, ਇਹਨਾਂ ਗੱਲਾਂ ਤੋਂ ਡਰਦਾ ਵੀ ਲੋਕ ਮਿੰਟ 'ਚ ਗੱਲ ਕਹਿਣ ਨੂੰ ਕਹਿ ਦਿੰਦੇ ਨੇ। ਮੇਰਾ ਸਿੰਘ ਪ੍ਰਸ਼ਾਦਾ ਛਕਾਉਂਦਾ ਹਮੇਸ਼ਾ, ਪਕਾਉਂਦੇ ਵੀ ਸਿੰਘ ਨੇ, ਛਕਾਉਂਦੇ ਵੀ ਸਿੰਘ ਨੇ। ਜੇ ਬਾਹਰ ਜਾਂਦੇ ਆ ਬਣਾਏਗਾ ਕੋਈ, ਪਰ ਇਹ ਨਹੀਂ ਕਿ ਕੱਲਾ ਕੱਲਾ ਪ੍ਰਸ਼ਾਦਾ ਬੀਬੀ ਲੈ ਕੇ ਆਏਗੀ, ਕਦੇ ਨਹੀਂ। ਅੱਜ ਤੱਕ ਸਿੰਘਾਂ ਦੇ ਹੱਥੋਂ ਹੀ ਪ੍ਰਸ਼ਾਦਾ ਛਕਿਆ ਹਮੇਸ਼ਾ। ਧਿਆਨ ਰੱਖਿਆ ਇਹਨਾਂ ਗੱਲਾਂ ਦਾ। ਮੈਨੂੰ ਪਤਾ ਸੀ ਵੀ ਇਦਾਂ ਦੀਆਂ ਗੱਲਾਂ, ਸਭ ਨਾਲੋਂ ਵੱਡੀ ਗੱਲ ਜੇ ਕੋਈ ਬੰਦਾ ਕਿਸੇ ਦੀ ਸੰਸਥਾ ਤੇ ਕਰਦਾ ਹੈ, ਕਰੈਕਟਰ ਤੇ ਦੋਸ਼ ਲਾ ਦਿਓ, ਬਰਬਾਦ ਹੋ ਜਾਂਦਾ ਸਾਰਾ ਕੁਝ। ਕਿਉਂਕਿ ਜੇ ਤੁਸੀਂ ਮੁਖੀ ਦੇ ਕਰੈਕਟਰ ਤੇ ਦੋਸ਼ ਲਾ ਦਿਓਗੇ, ਪਿੱਛੇ ਕੁਝ ਨਹੀਂ। ਮੈਨੂੰ ਦੱਸੋ, ਇਹ ਗੱਲ ਹੁਣ ਪ੍ਰਚਲਿਤ ਹੋਈ, 90% ਲੋਕ ਵਿਰੁੱਧ ਹੋ ਗਏ ਇੰਨੀ ਗੱਲ ਸੁਣ ਕੇ। ਬਾਹਰਲੇ ਕਈ, ਇਹਨਾਂ ਨੂੰ ਵੜਨ ਨਹੀਂ ਦੇਣਾ, ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਜੇਲ੍ਹ 'ਚ ਭੇਜਾਂਗੇ, ਇਹਨਾਂ ਨੂੰ ਅਕਾਲ ਤਖਤ ਤੇ ਪੇਸ਼ ਕਰੋ, ਇਦਾਂ ਦੇ ਸ਼ਬਦ ਉਹਨਾਂ ਨੇ ਬੋਲੇ। ਪਰ ਮੈਂ ਅੱਜ ਵੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨਾ, ਸਾਰੀ ਸੰਗਤ ਦੇ ਚਰਨਾਂ 'ਚ, ਦੇਸ਼ ਵਿੱਚ ਵਿਦੇਸ਼ ਵਿੱਚ ਜਿੱਥੇ ਸੁਣਦੇ ਹੋ ਕਿ ਉਹ ਬੰਦੇ ਨੇ ਕਮਾਲ ਕੀਤੀ, ਹੱਦ ਕਰ ਦਿੱਤੀ। ਉਹ ਕਹਿੰਦਾ ਜੀ ਇਹ ਇਕੱਲੇ, ਅੱਜ ਤੱਕ ਮੈਨੂੰ ਕੱਲਿਆਂ ਜਾਂਦਿਆਂ ਦੱਸੋ ਕਿਸੇ ਨੇ ਵੇਖਿਆ ਕੱਲਾ ਅੱਜ ਤੱਕ ਕਦੇ? ਆ ਸੰਗਤ ਕਈ ਘਰਾਂ ਆਉਂਦੇ ਨੇ ਗੱਡੀ ਵਿੱਚ, ਬਾਬਾ ਜੀ ਸਾਡੀ ਨਵੀਂ ਗੱਡੀ ਲਿਆਂਦੀ, ਮਾੜਾ ਜਿਹਾ ਗੇੜਾ ਕੱਢ ਦਿਓ। ਮੈਂ ਗੱਡੀ ਵਿੱਚ ਬੈਠ ਕੇ ਇਦਾਂ ਮਾੜਾ ਜਿਹਾ ਚੱਕਰ ਕੱਟ ਕੇ ਤੇ ਫੇਰ ਉੱਥੇ ਹੀ ਖਿਲਾਰ ਦੇਣਾ, ਲੈ ਭਰਾਵਾ। ਅੱਜ ਤੱਕ ਕਦੇ, ਹਮੇਸ਼ਾ ਮੇਰਾ ਜਥਾ ਮੇਰੇ ਨਾਲ ਹੁੰਦਾ ਹੈ। ਤੇ ਮੇਰੀ ਸੁਣੋ, ਬੜਿਆਂ ਮਹਾਂਪੁਰਸ਼ਾਂ ਤੇ ਲੋਕ ਦੋਸ਼ ਲਾਉਂਦੇ ਨੇ ਤੇ ਲੋਕੀ ਫਿਰ ਸਵਾਲ ਵੀ ਕਰਦੇ ਨੇ, ਬਾਬਾ ਜੀ ਤੁਹਾਡੇ ਬਾਰੇ ਐਦਾਂ ਕਹਿੰਦੇ ਨੇ। ਮੈਨੂੰ ਪਤਾ ਨਹੀਂ ਮਹਾਂਪੁਰਖ ਜਵਾਬ ਦਿੰਦੇ ਨੇ, ਦੇਣ ਨਾ ਦੇਣ, ਇਹ ਉਹਨਾਂ ਦੀ ਮਰਜ਼ੀ ਹੈ, ਪਰ ਮੈਂ ਇਸ ਗੱਲ ਤੋਂ ਕਦੇ ਭੱਜਾਂਗਾ ਨਹੀਂ, ਮੈਂ ਜਵਾਬਦੇਹ ਹਾਂ ਸਦਾ। ਅੱਜ ਮੈਂ ਮੀਡੀਏ ਸਾਹਮਣੇ ਚੈਨਲਾਂ ਉੱਤੇ ਬੋਲ ਰਿਹਾ, ਇੱਥੇ ਵੀ ਹਜ਼ਾਰਾਂ ਸੰਗਤਾਂ ਨੇ ਅੱਜ ਬੈਠੀਆਂ, ਤੁਹਾਡੇ ਵਿੱਚ ਬੋਲ ਰਿਹਾ, ਤੇ ਮੈਂ ਤੁਹਾਨੂੰ ਬੇਨਤੀ ਕਰਾਂਗਾ, ਇਸ ਵਿਸ਼ੇ ਤੇ ਵੀ, ਇਸ ਵਿਸ਼ੇ ਤੇ ਵੀ। ਤੇ ਕੱਲ ਨੂੰ ਕੋਈ ਵੀ ਹੋਰ ਇਦਾਂ ਦਾ ਸਵਾਲ ਬਿਨਾਂ ਸਬੂਤ ਤੋਂ ਖੜਾ ਕਰ ਦੇਗਾ ਤੇ ਮੈਂ ਉਹਦਾ ਜਵਾਬ ਜ਼ਰੂਰ ਤੁਹਾਡੇ ਵਿੱਚ ਦਿਆਂਗਾ ਸੰਗਤ ਵਿੱਚ। ਤੁਸੀਂ ਇੰਨਾ ਸਾਨੂੰ ਮਾਣ ਕਰਦੇ ਹੋ, ਕੋਈ ਭਰਾ ਕਹਿੰਦਾ ਹੈ, ਕੋਈ ਪੁੱਤਰ ਕਹਿੰਦਾ ਹੈ, ਕੋਈ ਬਾਬਾ ਜੀ ਕਹਿੰਦਾ ਹੈ, ਕੋਈ ਭਾਈ ਸਾਹਿਬ ਕਹਿੰਦਾ ਹੈ, ਕੋਈ ਕੁਛ, ਇੰਨਾ ਮਾਣ ਸਤਿਕਾਰ ਦਿੰਦੇ ਹੋ। ਮੈਂ ਦਾਗ ਨਹੀਂ ਲਵਾਵਾਂਗਾ, ਮੈਂ ਤੁਹਾਡੀਆਂ ਆਸਾਂ ਤੇ ਪਾਣੀ ਨਹੀਂ ਫਿਰਨ ਦਿਆਂਗਾ। ਮੇਰੀ ਕੋਸ਼ਿਸ਼ ਇਹ ਹੋਏਗੀ। ਇਹ ਬੜਾ ਵੱਡਾ ਇਲਜ਼ਾਮ ਹੈ ਜਿਹੜਾ ਝੂਠਾ ਹੀ ਆਪਣੇ ਕੋਲੋਂ ਪਲੰਦਾ ਬਣਾਤਾ ਹੈ। ਕੋਈ ਜਵਾਬ ਦੇਵੇ ਨਾ ਦੇਵੇ, ਪਰ ਅਸੀਂ ਸਦਾ ਇਸ ਗੱਲ ਦੇ ਜਵਾਬਦੇਹ ਹਾਂ। ਅੱਜ ਮੈਂ ਸਾਰੀ ਸੰਗਤ ਵਿੱਚ ਇਹ ਗੱਲ ਸਪਸ਼ਟ ਕੀਤੀ ਹੈ ਵੀ ਉਹਨੇ ਜਿਹੜੇ ਜਿਹੜੇ ਇਲਜ਼ਾਮ ਲਾਏ ਨੇ, ਪਹਿਲੀ ਗੱਲ ਕੇਸ ਕੱਟੇ, ਇਹ ਕੋਈ ਸਬੂਤ ਕਰਾ ਦਵੇ। ਦੂਜੀ ਗੱਲ ਮੇਰੇ ਕਰੈਕਟਰ ਤੇ ਦੋਸ਼ ਲਾਂਦਾ ਹੈ। ਤੁਸੀਂ ਬਾਹਰ ਦੀ ਗੱਲ ਛੱਡੋ, ਇੰਡੀਆ ਵਿੱਚ ਕਿਤੇ ਮਰਜ਼ੀ ਇਕੱਠੇ ਹੋ ਕੇ ਮੈਨੂੰ ਬੁਲਾ ਲਓ, ਮੇਰੇ ਸਰੀਰ ਨੂੰ ਚੈੱਕ ਕੀਤਾ ਜਾ ਸਕਦਾ ਹੈ। ਮੈਂ ਆਪਣੇ ਆਪ ਨੂੰ ਸਤਿਗੁਰ ਦੀ ਕਿਰਪਾ ਨਾਲ ਬਚਾ ਕੇ ਰੱਖਿਆ, ਹਮੇਸ਼ਾ ਹਮੇਸ਼ਾ ਮਹਾਰਾਜ ਦੀ ਮਿਹਰ ਰਹੀ ਹੈ। ਤੇ ਇਸ ਕਰਕੇ ਤੀਜੀ ਗੱਲ ਜਾਇਦਾਦ ਵਾਲੀ ਕਰਦਾ ਹੈ, ਜਿੰਨਾ ਚਿਰ ਜਿਉਂਦਾ ਇੱਕ ਖੁੱਡ ਜ਼ਮੀਨ ਦੀ ਕਿਤੇ ਮੇਰੇ ਨਾਮ ਬੋਲਦੀ ਵਿਖਾ ਦਿਓ, ਮੈਨੂੰ ਸਟੇਜ ਤੋਂ ਫੜ ਕੇ ਥੱਲੇ ਲਾਹ ਦਿਓ, ਕੋਈ ਅਧਿਕਾਰ ਨਹੀਂ ਕੀਰਤਨ ਕਰਨ ਦਾ। ਮੈਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਤੇ ਇਸੇ ਕਰਕੇ ਆਪ ਜੀ ਦੇ ਵਿੱਚ ਅੱਜ ਇਹ ਗੱਲ ਸਪਸ਼ਟ ਕਰਨੀ ਬੜੀ ਜ਼ਰੂਰੀ ਸੀ। ਇੱਕ ਸੰਸਥਾ ਨੂੰ ਬਰਬਾਦ ਕਰ ਦਿਆਂਗੇ। ਇੱਥੇ ਆਉਣ ਵਾਲੀ ਸੰਗਤ, ਮੈਨੂੰ ਤਾਂ ਜਵਾਬ ਦੇਣਾ ਪਿਆ, ਇੱਥੇ ਬੜੀਆਂ ਸਾਡੀਆਂ ਭੈਣਾਂ ਆਉਂਦੀਆਂ ਨੇ, ਬੜੀਆਂ ਮਾਵਾਂ ਆਉਂਦੀਆਂ ਨੇ, ਬੜੀ ਸੰਗਤ ਆਉਣ ਵਾਲੀ ਹੈ ਤੇ ਇਹਨਾਂ ਨੂੰ ਜਿਉਣ ਨਹੀਂ ਦੇਣਾ ਲੋਕਾਂ ਨੇ। ਵੇਖੋ, ਵੱਡੀਆਂ ਵੱਡੀਆਂ ਗੱਲਾਂ ਕਰਦੇ, ਉੱਥੇ ਜਾਂਦੇ, ਉੱਥੇ ਤੇ ਆਹ ਹੁੰਦਾ ਹੈ, ਇੱਥੇ ਇੰਨੇ ਚਿਰ ਤੋਂ ਆਉਂਦੇ, ਕੀ ਹੁੰਦਾ ਵੇਖਿਆ ਤੁਸੀਂ ਇਹੋ ਜਿਹਾ ਪਿਆਰੇ? ਹਮੇਸ਼ਾ ਤੁਹਾਨੂੰ ਪਤਾ ਹੈ ਇਸ ਗੱਲ ਦਾ। ਕੋਈ ਬੰਦਾ ਦੱਸੇ, ਕਿਸੇ ਨੂੰ ਆਖਿਆ ਧਾਗਾ ਪਾ ਗਲ 'ਚ, ਕਿਸੇ ਦੇ ਤਵੀਤ ਗਲ 'ਚ ਪਵਾਇਆ ਹੈ, ਕਦੇ ਕਿਸੇ ਤੋਂ ਪੈਸੇ ਮੰਗੇ ਨੇ ਵੀ ਮਾਇਆ ਦਿਓ ਜੀ, ਉਹ ਬੰਦਾ ਪਤਾ ਕੀ ਕਹਿੰਦਾ? ਗੱਲ ਹੋਰ ਬੜੀ ਕਹਿੰਦਾ। ਉਹ ਕਹਿੰਦਾ ਜਿਹੜੇ ਵਿਆਹ ਕਰਦੇ ਨੇ ਨਾ, ਵਿਆਹ ਕਰਨ ਵਾਲਿਆਂ ਤੋਂ 31,000 ਰੁਪਏ ਦੀ, 21,000 ਦੀ ਪਰਚੀ ਕੱਟਦੇ ਨੇ ਜਿਹਦਾ ਵਿਆਹ ਕਰਦੇ ਨੇ। ਹੁਣ ਇੱਥੇ ਹਜ਼ਾਰਾਂ ਦੇ ਵਿਆਹ ਕੀਤੇ ਨੇ, ਦੱਸੋ ਕਿਹਦੇ ਤੋਂ ਪਰਚੀ ਕੱਟੀ ਹੈ? ਉਹਨੇ ਹਰ ਗੱਲ ਨੂੰ ਕੰਡਮ ਕੀਤਾ ਹੈ। ਜੇ ਲਾਈਵ ਸੁਣਦੇ ਹੋ, ਇਹ ਗੱਲ ਕੋਈ ਬੰਦਾ ਸਿੱਧ ਕਰ ਦਿਓ, ਸੰਗਤ ਦਾ ਬੰਦਾ ਇਨਕੁਆਰੀ ਕਰ ਲੈ, ਆਪਣੇ ਤੌਰ ਤੇ ਇਨਕੁਆਰੀਆਂ ਕਰ ਲਓ, ਪੁਲਿਸ ਇਨਕੁਆਰੀ ਕਰ ਲੈ, CBI ਜਾਂਚ ਕਰਵਾ ਲਵੇ ਤੇ ਇਹ ਗੱਲ ਸਿੱਧ ਕਰੇ, ਇਹ ਸਿੱਧ ਕਰੇ, ਮੈਂ ਪ੍ਰਚਾਰ ਕਰਨਾ ਬੰਦ ਕਰ ਦਿਆਂਗਾ ਉਦੋਂ ਹੀ। ਵੇਖੋ, ਜੇ ਬਾਬਾ ਵਾਦ ਹੀ ਸ਼ੁਰੂ ਕਰਨਾ ਹੁੰਦਾ ਨਾ ਇੱਥੇ ਮੈਂ, ਤੇ ਤੁਹਾਨੂੰ ਪਤਾ ਹੈ ਅੱਜ ਤੋਂ 12 ਸਾਲ ਪਹਿਲਾਂ ਵੀ ਇੱਥੇ ਕਈ ਕਈ ਕਿੱਲੇ ਲੰਮੀਆਂ ਲਾਈਨਾਂ ਲੱਗਦੀਆਂ ਰਹੀਆਂ ਨੇ ਮਿਲਣ ਵਾਲਿਆਂ ਦੀ, ਹੁਣ ਵੀ ਲੱਗਦੀਆਂ। ਮੈਂ ਇੱਥੇ ਆਪਣੀ ਕੁਰਸੀ ਡਾਹ ਕੇ ਬੈਠਾ ਰਹਿੰਦਾ, ਬੜੀ ਦੁਨੀਆ ਆਉਂਦੀ ਸੀ, ਬੜੇ ਇਦਾਂ ਕਰਦੇ ਨੇ, ਆਪਣੇ ਡੇਰਿਆਂ 'ਚ ਬੈਠੇ ਨੇ, ਕੋਈ ਉਹਨਾਂ ਨੂੰ ਪ੍ਰਚਾਰ ਨਾਲ ਮਤਲਬ ਨਹੀਂ।
ਲੋਕ ਆਉਂਦੇ ਨੇ, ਬਥੇਰੇ ਚੜ੍ਹਾਵੇ ਵੀ ਚਾੜ੍ਹਦੇ ਨੇ, ਮੱਥੇ ਵੀ ਟੇਕਦੇ ਨੇ, ਕੋਈ ਰੌਲਾ ਰੱਪਾ ਵੀ ਨਹੀਂ ਕਰਦਾ, ਕਹਿੰਦਾ ਵੀ ਕੋਈ ਕੁਛ ਨਹੀਂ। ਤੇ ਮੈਂ ਬੜਾ ਸੋਹਣਾ ਇੱਥੇ ਜੋ ਇਹਤੋਂ ਵੀ ਵੱਡਾ ਬਣਾ ਲੈਣਾ ਸੀ, ਪਰ ਅਸੀਂ ਕੋਈ ਬਾਬਾਵਾਦ ਨਹੀਂ। ਬਾਣਾ ਜ਼ਰੂਰ ਸਾਧੂਆਂ ਵਾਲਾ ਪਾਇਆ ਹੈ, ਪਰ ਡਟ ਕੇ ਸਿੱਖੀ ਦਾ ਪ੍ਰਚਾਰ ਕੀਤਾ ਹੈ, ਅੰਮ੍ਰਿਤ ਸੰਚਾਰ ਕੀਤਾ ਹੈ। ਬਹੁਤ ਸੰਗਤ ਨੇ ਪਿਆਰ ਕੀਤਾ। ਗੁਰਮੁਖੋ, ਜਿੱਥੇ ਮਰਜ਼ੀ ਜਾ ਕੇ ਕਚਹਿਰੀ 'ਚ ਚੈੱਕ ਕਰ ਲਓ, ਆਹ ਜਿੰਨਾ ਕੁਝ ਹੈ ਇਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਇਆ ਹੋਇਆ, ਕੁਛ ਮੈਂ ਆਪਣੇ ਨਾਂ ਨਹੀਂ ਰੱਖਿਆ। ਤੇ ਸਪਸ਼ਟ ਇਹ ਗੱਲ ਕਹੀ ਹੈ ਵੀ ਮੇਰੇ ਜਿਉਂਦਿਆਂ ਮੇਰੇ ਦੱਸ ਦਿਓ ਕਿਤੇ ਵੀ ਆਹ ਤੁਸੀਂ ਇੱਥੇ ਕੋਈ ਜਾਇਦਾਦ ਜਾਂ ਕਿਤੇ ਵੀ ਕੋਈ ਦੁਨੀਆ ਵਿੱਚ ਕੱਢ ਦੇ। ਹਮੇਸ਼ਾ ਮੈਂ ਇਸ ਗੱਲ ਦਾ ਖਿਆਲ ਰੱਖਿਆ। ਮੈਨੂੰ ਪਤਾ ਹੈ ਇਦਾਂ ਦੇ ਲੋਕ ਬੜੇ ਪੈਦਾ ਹੁੰਦੇ ਨੇ। ਟਰਸਟ ਬਣਾਇਆ ਹੈ, ਉਹਦੇ ਵਿੱਚ ਕੋਈ ਪਰਿਵਾਰ ਦਾ ਮੈਂਬਰ ਨਹੀਂ ਲਿਆ। ਇਹ ਵੀ ਆਖਿਆ ਵੀ ਮੇਰੇ ਤੋਂ ਬਾਅਦ, ਮੇਰੇ ਮਰਨ ਤੋਂ ਬਾਅਦ ਵੀ ਇੱਥੇ ਸਾਡੇ ਪਰਿਵਾਰ ਦਾ ਮੈਂਬਰ ਕੋਈ ਕਾਬਜ ਨਹੀਂ ਹੋ ਸਕਦਾ, ਕੋਈ ਟਰਸਟੀ ਨਹੀਂ ਬਣ ਸਕਦਾ। ਇਹ ਸਾਰਾ ਕੁਝ ਸੰਗਤ ਦਾ ਹੈ ਤੇ ਸੰਗਤ ਦਾ ਰਵੇਗਾ। ਤੇ ਹੁਣ ਸੁਣੋ, ਮੈਂ ਅੱਜ ਇਹ ਗੱਲ ਸੋਚਣਾ ਵੀ ਜੇ ਅੱਜ 25-30 ਕਰੋੜ ਰੁਪਈਆ ਆਪਣੇ ਨਾਂ ਕਰਾ ਲੈਂਦਾ, ਜਾਇਦਾਦਾਂ ਆਪਣੇ ਨਾਂ ਬਣਾਈਆਂ ਹੁੰਦੀਆਂ, ਇਹੋ ਜਿਹਾ ਕੁਝ ਬਥੇਰਾ ਪੁੱਠਾ ਸਿੱਧਾ ਚੱਲਦਾ ਰਹਿੰਦਾ ਹੈ, ਫੇਰ ਇਹਨਾਂ ਨੇ ਕਹਿਣਾ ਸੀ ਠੀਕ ਹੈ। ਜਿਹੜੀਆਂ ਗੱਲਾਂ ਤੋਂ ਡਰਦਿਆਂ ਮੈਂ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਿਆ, ਉਹ ਲੋਕਾਂ ਨੇ ਉਹੀ ਦੋਸ਼ ਫੇਰ ਲਾ ਦਿੱਤਾ ਚੁੱਕ ਕੇ, ਉਹੀ ਗੱਲਾਂ ਫੇਰ ਕਹਿ ਦਿੱਤੀਆਂ। ਤੇ ਮੈਂ ਹੈਰਾਨ ਉਹਨਾਂ ਲੋਕਾਂ ਤੋਂ ਆ ਵੀ ਉਹ ਬੰਦਾ ਤੇ 15 ਮਿੰਟ ਬੋਲ ਕੇ ਚੁੱਪ ਕਰ ਜਾਂਦਾ ਹੈ, ਤੇ ਚੈਨਲਾਂ ਤੇ ਬੈਠੇ, ਰੇਡੀਓ ਤੇ ਬੈਠੇ ਬੰਦੇ 2-2 ਘੰਟੇ ਫਿਰ ਉਸ ਗੱਲ ਤੇ ਬੋਲਦੇ ਰਹਿੰਦੇ। ਠੀਕ ਨੇ, ਉਹ ਬੰਦੇ ਨੇ ਅਖੇ ਜੀ ਉਹ ਉੱਥੋਂ ਨਸ਼ਾ ਲੈ ਕੇ ਆਉਂਦੇ ਨੇ ਜੀ, ਉਹ ਵੇਚਦੇ ਨੇ। ਵੇਖੋ ਜਰਾ ਕਿੱਦਾਂ ਦੀ ਗੱਲ। ਉਹਨੂੰ ਦੱਸੋ ਵੀ ਕੌਣ, ਕਿਹੜਾ ਸਬੂਤ ਦੇਂਗਾ, ਕਿੱਥੋਂ ਨਸ਼ੇ ਮਿਲਦੇ ਨੇ, ਕਿੱਥੋਂ ਲਿਆਂਦਾ, ਕਾਹਦਾ ਸਬੂਤ ਦੇਂਗਾ? ਮੈਨੂੰ ਚੈਨਲ ਵਾਲਾ ਪੁੱਛਦਾ ਹੈ, ਕਹਿੰਦਾ, "ਬਾਬਾ ਜੀ, ਇਹ ਤੇ ਬੋਲੀ ਤੁਰਿਆ ਜਾਂਦਾ ਵੀ ਅਸੀਂ 2 ਕਰੋੜ ਦੀਆਂ ਗੱਲਾਂ ਕਰਦਾ, ਇਦਾਂ ਕਰਦਾ ਹੈ।" ਮੈਂ ਕਿਹਾ, ਗੱਲਾਂ ਕਰਨ ਦੀ ਕਿਹੜੀ ਗੱਲ ਹੈ? ਗੱਲਾਂ ਕਰਨ ਨੂੰ ਤੇ ਮੈਂ ਕਹਿ ਦੇਣਾ, ਸਟੋਰੀ ਬਣਾਉਣ ਦੀ ਕੀ ਗੱਲ ਹੈ? ਜਿੱਡੀ ਵੱਡੀ ਮਰਜ਼ੀ ਸਟੋਰੀ ਬਣਾ ਲਓ। ਇਹ ਜੀ ਮੇਰੇ ਗਲ ਪੈ ਗਿਆ ਸੀ, ਇਹਨੇ ਜੀ ਮੇਰਾ ਚੋਲਾ ਪਾੜਤਾ ਸੀ ਜੀ, ਤਾਂ ਸੇਵਾਦਾਰਾਂ ਨੇ ਕੁੱਟਤਾ ਸੀ। ਮੈਂ ਕਿਹਾ, ਸਟੋਰੀਆਂ ਜਿੰਨੀਆਂ ਮਰਜ਼ੀ ਬਣਾ ਲਓ, ਇਹ ਤੇ ਬੜੀ ਛੋਟੀ ਗੱਲ ਹੈ ਕਹਿਣਾ, ਮੂੰਹ
ਯਾ ਇਸ ਤੋਂ ਉੱਤੇ ਤੇ ਬੰਦਾ ਮਰ ਕੇ ਹੀ ਆਪਣਾ ਯਕੀਨ ਦਵਾ ਸਕਦਾ ਕਿ ਜਿੰਨੀਆਂ ਉਹਨਾਂ ਨੇ ਸੱਚੀਆਂ ਗੱਲਾਂ ਕਰ ਦਿੱਤੀਆਂ ਤੇ ਆਪਣੇ ਆਪ ਨੂੰ ਉਹਨਾਂ ਨੇ ਪੇਸ਼ ਕਰ ਦਿੱਤਾ ਅੱਗੇ ਕਿ ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਰਾ ਲਓ।
ਹਾਂ, ਜੋ ਟੈਸਟ ਕਰਨਾ ਹੈ, ਜੋ ਤੁਸੀਂ ਕਰ ਸਕਦੇ ਜੇ ਨਾ, ਉਹ ਕਰਵਾ ਲਵੋ, ਜਾਂ ਤੁਹਾਡੇ ਕੋਲ ਕੋਈ ਐਸਾ ਹੈ। ਹੁਣ ਐਸਾ ਤੇ ਬੰਦੇ ਕੋਲ ਹੈ ਨਹੀਂ ਕਿ ਉਹ ਜਿਵੇਂ ਆਪਾਂ ਇੱਕ ਬੱਸਾਂ ਵਾਲਿਆਂ ਦੀ ਗੱਲ ਸੁਣੀ ਦੀ ਹੁੰਦੀ ਹੈ ਕਿ ਉਹ ਕੋਈ ਸ਼ੈ ਵੇਚਣ ਲੱਗਿਆਂ ਕਹਿੰਦੇ ਨੇ ਕਿ ਇਹ ਜ਼ਬਾਨ, ਗਲਾ ਕੱਟਾਂਗਾ ਤੇ ਸੱਚ ਨਹੀਂ ਨਿਕਲੇਗਾ, ਖੂਨ ਹੀ ਨਿਕਲੇਗਾ। ਹਾਂ। ਤੇ ਜੇ ਮੇਰੀ ਜ਼ਬਾਨ ਤੇ ਯਕੀਨ ਕਰ ਲੈਂਦੇ ਜੇ ਤੇ।
ਅੱਛਾ, ਦੂਸਰਾ ਇਹ ਵੇ ਕਿ ਜਾਂ ਤੇ ਫਿਰ ਇਸ ਮਾਮਲੇ نوں ਰੱਬ ਦੇ ਸਪੁਰਦ ਕਰ ਦਿਓ। ਹਾਂ ਜੀ। ਰੱਬ ਬਿਹਤਰੀਨ ਫੈਸਲਾ ਕਰਨ ਵਾਲਾ۔ کیوں؟ کیونکہ ਯਾਰ ਇਹ ਇੰਨਾ ਕਲੀਅਰ ਕੱਟ ਬੰਦਾ ਹੋ ਕੇ ਜਵਾਬ ਦੇ ਰਿਹਾ। ਬੰਦਾ ਕਹਿੰਦਾ ਕਿ ਮੇਰੇ ਟੈਸਟ ਕਰਵਾ ਲਓ, ਮੇਰੇ ਤੁਸੀਂ ਗੁਰਦੁਆਰੇ ਦੀ ਜਾਂ ਡੇਰੇ ਦੀ ਤੁਸੀਂ ਜ਼ਮੀਨ ਦੇ ਕਾਗਜ਼ਾਤ ਚੈੱਕ ਕਰ ਲਓ।
ਕੋਈ ਸ਼ੈ, ਉਹਨਾਂ ਨੇ ਕਿਹਾ ਕੋਈ ਇੱਕ ਕਹੋ ਨਾ ਕਿ 1 ਫੁੱਟ ਜਗ੍ਹਾ ਵੀ, ਉਹ ਵੀ ਮੇਰੇ ਨਾਂ ਨਹੀਂ ਹੈਗੀ।
ਮੇਰੇ ਜਥੇਦਾਰ ਹਰ ਵਕਤ ਮੇਰੇ ਨਾਲ ਰਹਿੰਦੇ ਨੇ। ਕਿਸੇ ਔਰਤ ਕੋਲ ਬੈਠੇ, ਮੇਰੀ ਗੱਡੀ 'ਚ ਕਿਸੇ ਔਰਤ ਨੂੰ ਬੈਠਿਆ ਤੁਸੀਂ ਦੇਖ ਲਓ, ਮੇਰੇ ਘਰ ਦੇ ਵਿੱਚ ਕਿਸੇ ਨੂੰ
ਉਹਨਾਂ ਕਿਹਾ ਜੀ ਮੈਂ ਇਸ ਚੀਜ਼ ਤੋਂ, ਇਸੇ ਵਜ੍ਹਾ ਤੋਂ ਇੰਨਾ ਮੁਹਤਾਤ ਰਹਿੰਦਾ ਸੀ ਕਿ ਮੈਂ ਜਿਹੜਾ ਪ੍ਰਸ਼ਾਦਾ ਹੈ ਜਾਂ ਰੋਟੀ ਹੈ, ਉਹ ਵੀ ਕਦੀ ਕਿਸੇ ਔਰਤ ਦੇ ਹੱਥ ਨਹੀਂ ਖਾਧੀ।
ਯਾ ਮੈਂ ਤੇ ਮਸ਼ਵਰਾ ਦੇਨਾ ਵਾਂ, ਬਾਕੀ ਹਰ ਬੰਦੇ ਦੀ ਆਪਣੀ ਗੱਲ ਹੈ ਕਿ ਇਹ ਅਗਰ ਇਹਨਾਂ ਨੇ ਸ਼ਾਦੀ ਕੀਤੀ ਹੁੰਦੀ ਨਾ, ਤੇ ਫਿਰ ਇਹਨਾਂ ਨੇ ਬਹੁਤ ਹੱਦ ਤੱਕ ਇਹ ਜਿਹੜਾ اک ਗਲਤ ਇਲਜ਼ਾਮ ਲਾਇਆ ਗਿਆ, ਇਹਨਾਂ ਤੋਂ ਇਹਨਾਂ ਨੇ ਬਚ ਜਾਣਾ ਸੀ۔ کیوں؟ کیونکہ لوکاں نے کہنا سی کہ ਸ਼ਾਦੀ ਕੀਤੀ ਹੋਈ ਹੈ ਯਾਰ, ਇਹ ਬਾਲ ਬੱਚਿਆਂ ਵਾਲਾ ਬੰਦਾ, ਫੈਮਿਲੀ ਵਾਲਾ ਬੰਦਾ। ਲੇਕਿਨ ਫਿਰ ਵੀ ਕਿ ਉਹ ਜਦੋਂ ਖੁਦ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਤੇ ਇਹਦੇ ਅੰਦਰ ਕੋਈ ਡਾਊਟ ਨਹੀਂ ਹੋਣਾ ਚਾਹੀਦਾ।
ਇੱਥੋਂ ਤੱਕ ਕਿ ਇੱਕ ਬੰਦਾ ਆਪਣੀ ਮਾਂ ਨੂੰ ਇਕੱਲਿਆਂ ਨਹੀਂ ਮਿਲਦਾ ਕਿ ਉਹਨਾਂ ਨੇ, ਮੈਂ ਇਹਨਾਂ ਦੀ ਇੱਕ ਗੱਲ ਸੁਣੀ ਨਾ ਕਿ ਕਹਿੰਦੇ ਮੈਂ ਮਾਂ ਨੂੰ ਇਕੱਲਿਆਂ ਨਹੀਂ ਮਿਲਦਾ ਕਿ ਮੈਂ ਮਿਲਣ ਡਿਆ ਹੋਵਾਂ ਤੇ ਪਿੱਛੋਂ ਕੋਈ ਫੋਟੋ ਬਣਾ ਲਵੇ ਤੇ ਕਹਿ ਦੇਵੇ ਕਿ ਆਹ ਔਰਤ ਨੂੰ ਮਿਲਣ ਡਿਆ, ਤੇ ਕਿਸੇ ਨੂੰ ਕੀ ਪਤਾ ਵੀ ਇਹ ਮੇਰੀ ਮਾਂ ਹੈ, ਪਿੱਛੋਂ ਤੇ ਨਹੀਂ ਨਾ ਪਤਾ ਲੱਗਦਾ।
ਸਹੀ ਗੱਲ ਹੈ।
ਔਰਤ ਔਰਤ ਹੀ ਹੈ।
ਮੁਹਤਾਤ ਰਹਿਣ ਦੇ ਬਾਵਜੂਦ ਵੀ।
ਮੁਹਤਾਤ ਰਹਿਣ ਦੇ ਬਾਵਜੂਦ ਏਡੇ ਸੰਗੀਨ ਇਲਜ਼ਾਮ ਲੱਗੇ ਨੇ। ਤੇ ਦੋਸਤ ਤੇ ਸਾਰੇ ਬਿਹਤਰ ਜਾਣਦੇ ਨੇ ਤੇ ਉਹਨਾਂ ਦੇ ਇਰਦ ਗਿਰਦ ਵਾਲੇ ਲੋਕ ਵੀ ਬੜਾ ਬਿਹਤਰ ਜਾਣਦੇ ਨੇ ਕਿ ਉਹ ਕੈਸੇ ਬੰਦੇ ਨੇ। ਤੇ ਆਪਣਾ ਤੁਸੀਂ ਜਿਹੜਾ ਕਮੈਂਟਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਕਰ ਸਕਦੇ ਜੇ, ਤੇ ਤੁਸੀਂ ਜਿਸ ਤਰ੍ਹਾਂ ਉਹਨਾਂ ਦੇ ਬਾਰੇ ਮਹਿਸੂਸ ਕਰਦੇ ਜੇ ਕਿ ਅਗਰ ਉਹ ਵਾਕਈ ਹੀ ਠੀਕ ਨੇ, ਤੇ ਤੁਸੀਂ ਕਮੈਂਟਸ 'ਚ ਆਪਣਾ ਖੁੱਲ੍ਹ ਕੇ ਇਜ਼ਹਾਰ ਕਰ ਸਕਦੇ ਜੇ। ਮਿਲਨੇ ਆਂ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ।